ਸਰਪੰਚ ਸਾਹਿਬ, ਮੈਨੂੰ ਇਸ ਗੱਡੇ ਦੀ ਜਾਣਕਾਰੀ ਜ਼ਰੂਰ ਦਿਓ ਵੱਖਰੇ ਤੌਰ ਦੇ ਉੱਤੇ ਵੀ 1940 ਦਾ ਬਣਿਆ ਹੈ।
ਹਾਂਜੀ।
ਇੱਕ ਤੁਸੀਂ ਮੈਂ ਤੁਹਾਨੂੰ ਪੁੱਛਿਆ ਸੀ ਪੰਜਾਬ ਦੇ ਗੱਡੇ 'ਚ ਰਾਜਸਥਾਨ ਦੇ ਗੱਡੇ 'ਚ ਕੀ ਫਰਕ ਹੈ?
ਹਾਂਜੀ, ਹੈਗਾ, ਪੂਰੇ ਫਰਕ ਹੈ ਜੀ।
ਕੀ ਫਰਕ ਹੈ?
ਇਹ ਜੀ ਸਾਡੇ ਜਿਹੜੇ ਤਕੜੇ ਘਰ ਸੀ ਤੋਂ ਗੱਡੇ ਬਣਾਉਂਦੇ ਸੀ, ਇਹ ਮਣ ਮਣ 50-50 ਕਿਲੋ ਪਿੱਤਲ ਲਾਉਂਦੇ ਸੀ ਜੀ। ਆ ਤੁਹਾਡੇ ਸਾਹਮਣੇ ਲੱਗਿਆ ਹੋਇਆ ਜੀ। ਮਿਸਤਰੀ ਘਰੇ ਬੈਠਦਾ ਸੀ, ਉਹਦੀ ਵਧੀਆ ਸੇਵਾ ਕਰਦੇ ਸੀ। ਇਸ ਕਰਕੇ ਵੀ ਸੋਹਣਾ ਸ਼ੌਕੀਨ ਗੱਡਾ ਬਣਿਆ। ਦੇਖੋ ਪਿੱਤਲ ਤੇ ਕਿੰਨੇ ਮੀਨਾਕਰੀ ਕੀਤੀ ਹੋਈ ਆ, ਕਿੰਨੇ ਮਤਲਬ ਕਿ ਚਿੱਤਰਕਾਰੀ ਕੀਤੀ ਹੋਈ ਆ, ਕਿੰਨਾ ਸਮਾਂ ਲੱਗਿਆ ਹੋਊਗਾ।
1940 ਦਾ ਗੱਡਾ?
ਹਾਂਜੀ, 1940 ਦਾ ਬਣਿਆ ਹੋਇਆ।
ਭਾਈ ਰੂਪੇ ਬਣਿਆ ਵਾ।
ਹਾਂਜੀ, ਅਸੀਂ ਮਿਸਤਰੀ ਦੇ ਪਤਾ ਕਰੀ ਜਾਂਦੇ ਵੀ ਕਿਹੜੇ ਮਿਸਤਰੀ ਨੇ ਬਣਾਇਆ ਸੀ, ਉਹਦਾ ਨਾਮ ਲਿਖਾਂਗੇ ਜੀ।
ਕੀ ਬਾਤ ਹੈ। ਆ ਦੇਖੋ, ਮੈਂ ਨੇੜਿਓਂ ਦਿਖਾਉਣਾ ਚਾਹਾਂਗਾ ਕਿ ਇੱਧਰ ਮੋਰਨੀ ਵੀ ਬਣੀ ਵੀ ਹੈ।
ਹਾਂਜੀ। ਹਾਂਜੀ, ਮੋਰ ਨੇ ਹੋਰ ਵੀ ਹੈ ਜੀ ਕੀ। ਆਹ ਦੇਖੋ, ਮਗਰਮੱਛ ਦਾ ਮੂੰਹ ਬਣਾਇਆ ਵਾ ਜੀ।
ਅੱਛਾ।
ਹਾਂ, ਜਾਨਵਰ ਆ ਮਤਲਬ ਕਿ।
ਅੱਛਾ।
ਹਾਂਜੀ, ਉਹ ਦੇਖੋ।
ਹਾਂ, ਆ ਜਿਹੜੀ ਬੁਣਤੀ ਹੈ, ਇਹ ਵੀ ਆਈ ਹੁੰਦੀ ਸੀ ਪਹਿਲਾਂ?
ਹਾਂਜੀ ਹਾਂਜੀ, ਪਹਿਲਾਂ ਇਹ ਡੱਬੀਆਂ ਬਣਾਈਆਂ ਹੁੰਦੀਆਂ ਸੀ ਜੀ।
ਅੱਛਾ।
ਹਾਂਜੀ, ਇਹ ਤੇ ਵੀ ਵਿਆਹ ਜਾਂਦੇ ਸੀ, ਇਹ ਤੇ ਗਮੀ ਸ਼ਾਦੀ ਜੀ ਸਾਰੇ ਇਸੇ ਤੇ ਜਾਂਦੇ ਸੀ ਲੋਕ ਸ਼ਿੰਗਾਰ ਕੇ।
ਹੂੰ ਹੂੰ ਹੂੰ
ਹਜੇ ਵੀ ਲੋਕ ਆ ਟੌਰ ਵਜੋਂ ਵਿੱਚ ਗੱਡੇ ਸ਼ਿੰਗਾਰੀ ਫਿਰਦੇ ਲੋਕ, ਪੈਸੇ ਲੈਂਦੇ ਆ।
ਹੂੰ ਹੂੰ
ਅਸੀਂ ਤਾਂ ਇਹ ਵੈਸੇ ਦੇਖਣ ਵਾਸਤੇ ਦਿਖਾਇਆ ਵੀ ਆਹ ਚੀਜ਼ ਹੁੰਦੀ ਸੀ ਤੇ ਪਾਰਟ ਲਿਖ ਕੇ ਲਾ ਰਿਹਾ ਹੁਣ ਮੈਂ।
ਹੂੰ
ਕਿਸੇ ਬਜ਼ੁਰਗ ਨੂੰ ਪੁੱਛ ਕੇ ਇਹਦੇ ਸਾਰੇ ਪਾਰਟ ਲਿਖੂੰ, ਕੁਛ ਤਾਂ ਮੈਨੂੰ ਪਤਾ, ਕੁਛ ਨਹੀਂ ਪਤਾ।
ਹੂੰ। ਕਿਹੜੇ ਪਾਰਟ ਹੈ ਜਿਹੜੇ ਤੁਹਾਨੂੰ ਪਤਾ?
ਪਾਰਟ ਜਿਵੇਂ ਇਹ ਜਿਹੜਾ ਆਏ ਜੀ, ਇਹ ਜੂਲਾ।
ਹਾਂ, ਇਹ ਜੂਲਾ ਹੈ।
ਹਾਂਜੀ, ਲੱਕੜ ਦਾ ਬਣਿਆ ਹੋਇਆ।
ਹਾਂ ਹਾਂ, ਇਹ ਡਹੀ ਆ ਗਈ।
ਇਹ ਡਹੀ ਆ ਜੀ। ਹਾਂ, ਇਹਨੂੰ ਸੁਗਨੀ ਕਹਿੰਦੇ ਆ।
ਸੁਬਨੀ।
ਸੁਗਨੀ ਇੰਨੇ ਥਾਂ ਨੂੰ।
ਅੱਛਾ
ਹਾਂਜੀ, ਇਹ ਜਿਵੇਂ ਇਹ ਠੋੜ ਆ ਜੀ, ਇਹ ਤੇ ਪੈਰ ਧਰ ਕੇ ਚੜ੍ਹਦੇ ਸੀ।
ਅੱਛਾ। ਹੂੰ
ਹਾਂਜੀ, ਤੇ ਇੱਥੇ ਜੋਤਾ ਪਾਉਂਦੇ ਸੀ ਜੀ ਗੱਡੇ ਦੀਆਂ, ਜਿਵੇਂ ਬਲਦ ਨੂੰ।
ਹੂੰ। ਬਲਦ ਨੂੰ ਜੋੜਨ ਵਾਸਤੇ।
ਹਾਂਜੀ ਹਾਂਜੀ, ਇਹ ਬੈੱਡ ਆ ਗਿਆ ਜੀ, ਵੱਡਾ ਬੈੱਡ ਜਿਹੜਾ, ਇਹ ਛੋਟਾ ਬੈੱਡ ਆ ਗਿਆ ਜੀ।
ਹੂੰ। ਅੱਛਾ।
ਹਾਂਜੀ, ਜਿਹੜਾ ਇਹ ਸਾਰਾ ਇਹ ਫੱਟਾ, ਇਹ ਤਵੀਤ ਬੋਲਦਾ ਜਿਹੜਾ, ਤਵੀਤ ਬੋਲਦੇ ਸਾਰੇ ਨੂੰ ਜੀ ਇਸ ਨੂੰ।
ਹਾਂਜੀ। ਅੱਛਾ, ਇਹਨੂੰ ਤਵੀਤ ਬੋਲਦੇ ਆ। ਹੂੰ।
ਹਾਂਜੀ, ਇਹ ਜਿਵੇਂ ਇਹ ਤੀਰ ਆ ਗਏ ਜੀ। ਹਾਂ ਹਾਂ, ਇਹ ਪਿੰਜਣੀ ਆ ਗਈ।
ਇਹ ਤੀਰ ਹੈ। ਇਹ ਪਿੰਜਣੀ।
ਹਾਂਜੀ, ਇਹ ਪਹੀਆ ਆ ਗਿਆ, ਪੁੱਠੀ ਆ ਗਈ ਪਹੀਏ ਦੀ ਆ, ਪੁੱਠੀ ਬੋਲਦੇ ਆ ਜੀ ਇਹਨੂੰ।
ਹੂੰ। ਅੱਛਾ, ਪੁੱਠੀ ਬੋਲਦੇ ਆ।
ਹਾਂਜੀ, ਇਹਨੂੰ ਨਾਭ ਬੋਲਦੇ ਆ ਜੀ।
ਅੱਛਾ।
ਹਾਂਜੀ, ਇਹਨੂੰ ਧੁਰ ਬੋਲਦੇ ਸੀ।
ਨਾਭਾ।
ਹਾਂ, ਨਾਭਾ, ਨਾਭਾ।
ਨਾਭਾ ਇਹ ਤੋਂ ਹੀ ਬਣਿਆ ਸੀ ਨਾ?
ਹਾਂਜੀ, ਇਹ ਨਾਭਾ ਜੀ। ਹਾਂਜੀ, ਹਾਂ, ਇਹ ਧੁਰ ਆ ਜੀ ਵਿੱਚ ਜਿਹੜੀ ਚਲਾ ਰਹੀ ਹੈ।
ਹੂੰ ਹੂੰ। ਇਹ ਦੇਖੋ ਮੋਰਨੀ।
ਹਾਂ, ਇਹ ਉਸ ਸਮੇਂ ਦੇ ਜਾਨਵਰ ਬਣਾਏ ਹੋਏ ਜੀ ਉਹਨਾਂ ਦੇ।
ਕਿਆ ਬਾਤ ਹੈ।
ਹਾਂਜੀ, ਆਹ ਮੁੱਛਾਂ ਵਾਂਗੂ ਜੀ, ਆਹ ਦੇਖੋ।
ਆਹ ਦੇਖੋ, ਇਹ ਕਿਸਾਨੀ ਦੀ ਜਿਹੜੀ ਟੌਰ, ਜਿਹੜੀ ਮੁੱਛ ਹੈ, ਉਹਦੀ ਪਛਾਣ ਜਿਹੜੀ ਗੱਡੇ ਤੇ ਵੀ ਹੈ।
ਹਾਂ ਹਾਂ, ਆਹ ਦੇਖੋ, ਆਹ ਵੀ ਘੋੜੇ ਦਾ ਬਣਾਇਆ ਹੋਇਆ ਜੀ ਮੂੰਹ। ਹਾਂ ਹਾਂ, ਮੂੰਹ ਘੋੜੇ ਦਾ ਬਣਾਇਆ।
ਅੱਛਾ, ਆਹ ਘੋੜੇ ਦਾ ਮੂੰਹ ਹੈ। ਇਹਨੂੰ ਮੈਂ ਨੇੜੇ ਕਰਕੇ ਦਿਖਾ ਦਿਓ। ਇਹ ਘੋੜੇ ਦਾ ਮੂੰਹ ਬੜਾ ਜ਼ਬਰਦਸਤ ਡਿਜ਼ਾਈਨ ਦੇਖੋ, ਕਾਰਾਗਰੀ ਦੇਖੋ, ਘੋੜੇ ਦਾ ਮੂੰਹ ਕਿੰਨੀ ਜ਼ਬਰਦਸਤ ਤਰੀਕੇ ਨਾਲ ਜਿਹੜਾ ਬਣਾਇਆ।
ਹਾਂਜੀ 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 ਹਾਂਜੀ।
ਹੋਰ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਇਹ ਬਾਜੀ ਸਾਂਭ ਲਿਆ ਸੀ, ਹੁਣ ਲੋਕਾਂ ਨੇ ਕਬਾੜ 'ਚ ਵੇਚਤੇ ਜੀ, ਖੜੇ ਗਲ ਗਏ ਜੀ ਇਹ।
ਹੂੰ ਹੂੰ। ਕੀ ਬਾਤ ਹੈ।
ਤੇ ਬਹੁਤ ਅਹਿਮ ਸੰਦ ਸੀ ਇਹ, ਮਤਲਬ ਕਿ ਇਹਨਾਂ ਦੀ ਕੋਈ ਕੀਮਤ ਹੀ ਨਹੀਂ ਅੱਜ ਜੀ।
ਹੂੰ। ਕੀ ਬਾਤ ਹੈ।
ਹਾਂਜੀ, ਸ਼ੁਕਰੀਆ ਜੀ।
ਧੰਨਵਾਦ ਸਰਪੰਚ ਸਾਹਿਬ।